ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਨੰਗਲ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 4 ਨਗ ਆ ਜੀ, ਜਿਨ੍ਹਾਂ ਚੋਂ ਇੱਕ ਸੂਇਆ ਸਵਾਇਆ ਨਗ ਆ, ਤੋਕੜ ਵਹਿੜਾਂ ਨੇ ਤੇ ਤੋਕੜ ਗੱਬਣ ਵਹਿੜਾਂ ਨੇ। ਮੇਰੀ ਸਪੈਸ਼ਲ ਬੇਨਤੀ ਆ, ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ ਪਸੰਦ ਆਉਂਦਾ ਵੀਰੇ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਜਸ਼ਨਪ੍ਰੀਤ ਸਿੰਘ, ਪਿੰਡ ਨੰਗਲ, ਜ਼ਿਲ੍ਹਾ ਫਰੀਦਕੋਟ ਜੀ।
ਮੋਬਾਈਲ ਨੰਬਰ ਜੀ?
9859888741 ਜੀ।
ਠੀਕ ਹੈ ਵੀਰੇ, ਚਾਰ ਨਗ ਆ ਜੀ ਅੱਜ?
ਹਾਂਜੀ ਬਈ, ਚਾਰ ਨਗ ਆ ਜੀ।
ਕਿੱਧਰੋਂ ਸ਼ੁਰੂ ਕਰਗੇ ਜੀ?
ਇੱਧਰ ਕਰ ਲੈਂਦੇ ਬਈ, ਸੱਜਰ ਤੇ ਜਾ।
ਸੂਆ ਕਿੰਨਵਾਂ ਜੀ ਇਹ?
ਸੂਆ ਬਈ ਦੂਜਾ ਕਹਿੰਦੇ ਆ, ਪਰ ਅਗਲਾ ਜਿਹੜਾ ਮਰਜ਼ੀ ਮੰਨ ਕੇ ਆਵੇ ਜੀ।
ਕਦੋਂ ਸੂਈ ਆ ਜੀ ਇਹ?
ਇਹ ਬਈ ਸੁਬਹ ਸੂਈ ਆ 4 ਵਜੇ ਅੱਜ।
ਬੱਚਾ ਕੀ ਆ ਜੀ?
ਵੱਛਾ ਜੀ ਮਗਰ।
ਜੇਰ ਕੰਪਲੀਟ ਆ ਜੀ?
ਕੰਪਲੀਟ ਆ ਜੀ, ਹਾਂਜੀ।
ਕਿੰਨਾ ਕੱਢਿਆ ਬੌਲਾ ਬਾਈ?
4.5 5 ਕਿਲੋ ਬੌਲਾ ਕੱਢੀ ਆ ਜੀ ਸੁਬਹ।
ਪਹਿਲੀ ਚਵਾਈ ਚ?
ਹਾਂਜੀ ਹਾਂਜੀ।
ਥਣਾਂ ਦੀ ਭਾਰ ਪਿੱਛੇ ਦੀ?
ਗਾਰੰਟੀ ਹੈ ਜੀ ਆਪਣੀ।
ਸੀਮਨ ਬਹੁਤ ਚੰਗਾ ਲੱਗਿਆ ਸੀ, ਬੱਚਾ ਮਗਰ ਮੇਲ ਕਾਫ ਆ ਗਿਆ ਜੀ।
ਹਾਂਜੀ।
ਸੂਆ ਚਲੋ ਜਿਹੜਾ ਮਰਜ਼ੀ ਮੰਨ ਲਿਓ, ਕਿਉਂਕਿ ਬਾਈ ਦੇ ਸਾਰੇ ਨਗ ਵੀਰੇ ਖਰੀਦਦੇ ਹੀ ਹੁੰਦੇ ਆ। ਰੰਗ ਪ੍ਰਿੰਟ ਦੀ ਵੀ ਚੰਗੀ ਆ, ਵਜਨ ਵਜੂਦ ਦੀ ਵੀ ਚੰਗੀ ਆ। ਪਹਿਲੀ ਚਵਾਈ ਚ ਬਾਈ ਦੱਸਦਾ ਕਿ 4.5 ਕਿਲੋ ਵਾਂਗੂ ਆਪਣੀ ਬੌਲੀ ਕੱਢੀ ਹੋਈ ਆ ਜੀ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ ਗੁਲਾਬੀ ਥਣ, ਹਵਾਨੇ ਤੇ ਬਰੀਕ ਬਰੀਕ ਵੇਨਜ ਵੀ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਚੰਗੀ ਸੰਭੀ ਪਲੀ ਆ ਵੀਰੇ, ਹਵਾਨਾ ਫਿਟਨੈਸ ਵਾਲਾ। ਤੇ ਕਿੰਨਾ ਪਿਆ ਜੂ ਵੀਰੇ ਦੁੱਧ?
ਇਹ ਬਈ ਮੁਤਾਬਕ ਕਹਿਣ ਦੇ ਮੁਤਾਬਕ ਆ ਵੀ ਪਿਛਲੇ ਸੂਏ 16 17 ਲੀਟਰ ਦੁੱਧ ਦਿੱਤਾ। ਐਤਕੀਂ ਮਤਲਬ 20 ਤੋਂ ਪਲੱਸ ਜਾਣੀ ਚਾਹੀਦੀ ਹੈ ਜੀ, ਜਿਹੜੇ ਹਿਸਾਬ ਨਾਲ ਵਜਨ ਵਜੂਦ ਵਾਲੀ।
ਬਾਕੀ ਸੇਵਾ ਸੰਭਾਲ ਦਾ ਹਨਾ।
ਬਾਕੀ ਅਗਲੇ ਸੇਵਾ ਦਾ ਜੀ ਦੁੱਧ ਤਾਂ।
ਡਿਮਾਂਡ ਜਿਹੜੇ ਰੁਪਈਏ ਲੈਣੇ ਆ ਉਹੀ ਦੱਸਿਓ।
ਇਹ ਆ ਬਈ 68,000 ਰੁਪਿਆ ਲੈਣਾ ਹੀ ਹੈ ਜੀ।
ਲੈਣਾ ਹੀ ਆ ਹੈਂ। ਹੋ ਜੂ ਮਾੜਾ ਮੋਟਾ?
ਹਾਂਜੀ, ਮਾਨਤਾਨ ਹੋ ਜੂ, ਮਾਨਤਾਨ ਹੋਊਗਾ ਬਸ ਆ ਛੋਟੀ ਬਈ ਆ ਜਾਂਦੀ।
ਠੀਕ ਹੈ ਜੀ, 68,000 ਰੁਪਿਆ ਬਾਈ ਕਹਿੰਦਾ ਇਹਦਾ ਲੈਣਾ ਹੀ ਆ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਜਿਹੜਾ 2 ਨੰਬਰ ਨਗ ਆ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਬਈ ਪਹਿਲਾ ਸੂਆ ਹੀ ਆ।
ਠੀਕ ਆ, ਤੋਕੜੀ ਆ ਜੀ?
ਹਾਂਜੀ ਹਾਂਜੀ, ਇਹ ਬਈ ਕਲੀ ਤੋਕੜੀ ਆ।
ਕਿੰਨਾ ਦੁੱਧ ਤਿਆਰ ਆ ਜੀ?
ਇਹ ਬਈ 5.5 ਤਿਆਰ ਆ ਥੱਲੇ ਦੁੱਧ ਇਹਦੇ।
ਜੋਖ ਕੇ ਲੈ ਜੇ ਅਗਲਾ।
ਹਾਂਜੀ ਹਾਂਜੀ ਹਾਂਜੀ।
ਥਣਾਂ ਦੀ ਗਾਰੰਟੀ ਆ?
ਗਾਰੰਟੀ ਆ ਜੀ ਆਪਣੀ।
AI ਵਗੈਰਾ ਹੋਈ ਹੈ ਜੀ?
ਇਹ ਬਈ ਕਹਿਣ ਦੇ ਮੁਤਾਬਕ ਆ 15-20 ਦਿਨ, ਪਰ ਆਪਾਂ ਖਾਲੀ ਕਹਿੰਦੇ ਆ ਜੀ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ।
ਹਾਂਜੀ।
ਸੂਆ ਪਹਿਲਾ, ਸਾਂਭੀ ਨਹੀਂ ਹਨਾ ਬਾਈ ਕਿਸੇ ਨੇ, ਬੱਚੀ ਚੰਗੀ ਸੀਗੀ।
ਇਹ ਬੱਚੀ ਸੰਗੀ, ਹਾਂਜੀ।
ਜਾਤ ਵਾਲੀ ਆ, ਵੱਛੀ ਚੰਗੀ ਆ, ਥੋੜੀ ਜਿਹੀ ਸੇਵਾ ਦੇ ਪੱਖ ਤੋਂ ਗਈ ਵੀ ਆ। 5.5 ਕਿਲੋ ਅੱਜ ਦਾ ਦੁੱਧ ਨੈਟ ਜਿਹੜਾ ਤਿਆਰ ਆ, ਉਹ ਤੁਸੀਂ ਬਾਈ ਦੇ ਘਰੇ ਮਿਲਕਿੰਗ ਕਰਕੇ ਲੈ ਜਾਓ ਵੀਰੇ। ਰੰਗ ਪ੍ਰਿੰਟ ਚੰਗਾ, ਬਾਕੀ ਮਿਲ ਵੀ ਤੁਹਾਨੂੰ ਵੱਛੀਆਂ ਵਾਲੇ ਭਾਅ 'ਚ ਹੀ ਜਾਣੀ ਆ। ਖਰਚਾ ਖੱਪਾ ਕਰਮ ਵਾਲੀ ਨੇ ਆਪਦਾ ਕੱਢੀ ਜਾਣਾ ਵੀਰੇ। ਅੱਗੇ ਦੁੱਧ ਸੇਵਾ ਸੰਭਾਲ ਦਾ, ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ।
ਸੀਲ ਠੰਡੀ ਪੂਰੀ ਆ ਬਈ, ਜਿਵੇਂ ਮਰਜ਼ੀ ਮਾਰੀ ਚਲੋ ਹੱਥ ਲੈ।
ਠੀਕ ਆ, ਠੀਕ ਆ।
ਹਾਂਜੀ।
ਇਹਦੀ ਜਾਇਜ਼ ਜੀ ਡਿਮਾਂਡ ਜੀ?
ਇਹਦਾ ਬਈ 18,000 ਰੁਪਿਆ ਲੈਣਾ ਹੀ ਆ।
18,000 ਵੱਛੀਆਂ ਵਾਲੇ ਮੁੱਲ 'ਚ।
ਹਾਂਜੀ ਹਾਂਜੀ ਹਾਂਜੀ।
ਠੀਕ ਆ, 18,000 ਰੁਪਿਆ ਬਾਈ ਕਹਿੰਦਾ ਇਹਦਾ ਲੈਣਾ ਹੀ ਆ, ਵਿੱਚੋਂ ਮਾੜਾ ਮੋਟਾ ਮਾਣ ਤਾਣ ਹੋ ਜੂ।
ਹੋ ਜੂ।
ਜਿਹੜਾ ਨਗ ਨੰਬਰ ਆ ਗਿਆ ਬਾਈ 3, ਇਹਦਾ ਸੂਆ ਕਿੰਨਵਾਂ ਜੀ?
ਇਹ ਬਈ ਦੂਜਾ ਸੂਆ ਹੈ ਜੀ।
ਇਹ ਵੀ ਤੋਕੜੀ ਹੈ ਜੀ?
ਨਹੀਂ, ਇਹ ਤੋਕੜ ਗੱਭਣ ਆ ਬਈ, 3.5 ਮਹੀਨਿਆਂ ਦੀ ਗੱਭਣ ਆ। ਤੇ 7.5 ਕਿਲੋ ਦੁੱਧ ਆ, ਪਰ ਆਪਾਂ 7 ਕਿਲੋ ਦੀ ਗਾਰੰਟੀ ਕਹਿ ਕੇ ਦੇ ਦਾਂਗੇ ਜੀ।
ਠੀਕ ਆ, ਥਣਾਂ ਦੀ ਗਾਰੰਟੀ ਹੈ ਜੀ?
ਗਾਰੰਟੀ ਹੈ ਜੀ। ਮਗਰ ਇਹਦੇ ਵੱਛਾ ਬਾਈ।
ਠੀਕ ਹੈ, ਟੈਂਕਣਾ ਜਾਂ ਵੈਸੇ ਹੀ ਹੈ?
ਇਹ ਵੈਸੇ ਹੀ ਆ ਬਈ ਨਾਲ।
ਕਿਹੜਾ ਬੱਚਾ ਜੀ ਇਹਦਾ?
ਉਹ ਬੈਠੇ ਸਾਹਮਣੇ।
ਠੀਕ ਹੈ, ਨਾਲ ਹੀ ਦੇਣਾ ਜੀ?
ਹਾਂਜੀ ਹਾਂਜੀ, ਨਾਲ ਹੀ ਬਈ।
ਇਹ ਤੇ ਮਿਲਦੀ ਹੈ ਜੀ?
ਇਸ ਤੇ ਮਿਲਦੀ ਆ ਜੀ, ਪਸਮ ਦੀ ਇਸ ਤੇ ਹੀ ਆ।
ਠੀਕ ਹੈ, ਅੱਛਾ, ਮਿਲਦੀ ਬੱਚੇ ਤੇ ਆ।
ਛੱਡਣ ਸਾਰ। ਹਾਂਜੀ ਹਾਂਜੀ।
7.5 ਕਿਲੋ ਬਾਈ ਦੱਸਦਾ ਕਿ ਨੈਟ ਦੁੱਧ ਤਿਆਰ ਆ। 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਵੀਰ ਇਹਦੀ ਤਸੱਲੀ ਕਰ ਸਕਦਾ ਆ ਕੇ ਵੀਰੇ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਰੰਗ ਪ੍ਰਿੰਟ, ਸੋਹਣਾ ਮੁੱਠੀ ਵਾਲਾ ਥਣ ਆ ਜੀ। ਕਿੰਨੇ ਟਾਈਮ ਦੀ ਗੱਭਣ ਸੀਗੀ ਜੀ?
ਇਹ 3.5 ਮਹੀਨਿਆਂ ਦੀ ਆ ਬਈ।
3.5 ਮਹੀਨਿਆਂ ਦੀ ਕਨਫਰਮ, ਚੈੱਕ ਪਾਸ।
ਚੈੱਕ ਪਾਸ ਆ, ਹਾਂਜੀ।
ਠੀਕ ਆ, ਅੱਗੇ ਨਗ ਨੰਬਰ ਆ ਗਿਆ ਬਾਈ 4, ਇਹਦਾ ਸੂਆ ਕਿੰਨਵਾਂ ਜੀ?
ਇਹ ਬਈ ਦੂਜਾ ਸੂਆ ਇਹ ਵੀ।
ਠੀਕ ਆ, ਇਹ ਦੂਜਾ ਸੂਆ।
ਹਾਂਜੀ।
ਇਹ ਕਦੋਂ ਸੂਈ ਆ ਜੀ?
ਇਹ ਬਈ ਸੂਈ ਨੂੰ ਹੋ ਗਏ ਹੋਣੇ 2-3 ਮਹੀਨੇ।
ਤੋਕੜ ਮੰਨ ਕੇ ਆ ਜੀ?
ਤੋਕੜ ਤੋਕੜ ਬਈ, ਤੋਕੜ ਜੀ।
ਕਿੰਨਾ ਦੁੱਧ ਜੀ?
ਇਹ ਹਲੇ ਨੈਟ ਬਈ 6 ਕਿਲੋ ਆ ਜਾਵਾ ਡੱਬੇ ਵਾਲਾ।
ਡੱਬੇ ਵਾਲਾ?
ਹਾਂਜੀ।
ਠੀਕ ਆ, 6 ਕਿਲੋ। ਥਣਾਂ ਦੀ ਗਾਰੰਟੀ ਆ ਜੀ?
ਗਾਰੰਟੀ ਆ ਬਈ ਆਪਣੀ।
ਠੀਕ ਆ, ਥਣਾਂ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ, ਬੇਫਿਕਰ ਹੋ ਜਾਓ ਜੀ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ। ਬਾਕੀ ਰੰਗ ਪ੍ਰਿੰਟ ਤੁਹਾਡੇ ਸਾਹਮਣੇ ਆ ਵੀਰੇ। 6 ਕਿਲੋ ਦੀ ਮਿਲਕਿੰਗ ਕਰਕੇ ਲੈ ਜਾਓ, ਚਮਕ ਦਮਕ ਵਾਲੀ ਆ, ਸੰਭੀ ਪਲੀ ਆ ਵੀਰੇ। ਤੇ ਇਹ ਥਣਾਂ ਥੁਣਾਂ ਦੀ ਬਿਲਕੁਲ ਓਕੇ ਆ। ਤੇ ਇਹਦਾ ਛੋਟਾ ਜਿਹਾ ਭਾਅ ਬਾਈ?
ਇਹ ਬਈ 20,000 ਰੁਪਏ ਦੇ ਦਾਂਗੇ।
ਜੋੜਾ ਲੈ ਜੇ ਸੱਜਣ ਕੋਈ ਜੀ?
ਜੋੜਾ ਲੈ ਜੇ, ਜੋੜੇ ਚ ਮਾਣ ਤਾਣ ਹੋ ਜਾਊਗਾ ਜੀ।
ਮੁੱਲ ਛੋਟੇ ਛੋਟੇ ਹੀ ਆ ਫਿਰ ਹੈ ਅੱਜ?
ਹਾਂਜੀ ਹਾਂਜੀ, ਆਫਰ ਹੀ ਆ ਬਈ ਅੱਜ ਇਹ।
ਠੀਕ ਆ, 20,000 ਰੁਪਏ ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ। ਜੇ ਕੋਈ ਜੋੜਾ ਜੋੜਾ ਲੈ ਜੂ ਤਾਂ ਮਾਣ ਤਾਣ ਜ਼ਿਆਦਾ ਹੋ ਜਾਊਗਾ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।